Sirhind ਦੇ ਰੇਲਵੇ ਟਰੈਕ ਤੇ ਦੇਰ ਰਾਤ ਹੋਏ ਜ਼ਬਰਦਸਤ ਧਮਾਕੇ ਨੇ ਪੰਜਾਬ ਪੁਲਿਸ ਤੇ ਖੁਫੀਆ ਏਜੰਸੀਆਂ ਦੀ ਨੀਂਦ ਉਡਾ ਦਿੱਤੀ ਹੈ। ਗਣਤੰਤਰ ਦਿਵਸ ਤੋਂ ਠੀਕ ਪਹਿਲਾਂ ਵਾਪਰੀ ਇਸ ਘਟਨਾ ਨੇ ਸੂਬੇ ਦੇ ਵਿੱਚ ਵੱਡੀ ਦਹਿਸ਼ਤ ਦੀ ਸਾਜ਼ਿਸ਼ ਵੱਲ ਇਸ਼ਾਰਾ ਕੀਤਾ ਹੈ। ਦੱਸ ਦਵਾਂ ਕਿ ਘਟਨਾ ਸਰਹੰਦ ਰੇਲਵੇ ਸਟੇਸ਼ਨ ਤੋਂ ਕਰੀਬ ਚਾਰ ਕਿਲੋਮੀਟਰ ਦੂਰ ਫਰੇਟ ਕੋਰੀਡੋਰ ਲਾਈਨ ਦੀ ਹੈ। ਧਮਾਕਾ ਇੰਨਾ ਤੇਜ਼ ਸੀ ਕਿ ਮਾਲ ਗੱਡੀ ਦੇ ਇੰਜਨ ਦੇ ਸ਼ੀਸ਼ੇ ਚਕਨਾਚੂਰ ਹੋ ਗਏ ਅਤੇ ਇੱਕ ਰੇਲ ਕਰਮਚਾਰੀ ਮਾਮੂਲੀ ਰੂਪ ਦੇ ਵਿੱਚ ਜ਼ਖਮੀ ਹੋ ਗਿਆ। ਘਟਨਾ ਵਾਲੀ ਥਾਂ ਤੇ ਪਹੁੰਚੇ ਡੀਆਈਜੀ ਰੋਪੜ ਰੇਂਜ ਡਾਕਟਰ ਨਾਨਕ ਸਿੰਘ ਨੇ ਸਾਫ਼ ਸ਼ਬਦਾਂ ਦੇ ਵਿੱਚ ਕਿਹਾ ਹੈ ਕਿ ਇਸ ਘਟਨਾ ਪਿੱਛੇ ਆਤੰਕਵਾਦੀ ਗਤੀਵਿਧੀ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ। ਦੱਸ ਦਵਾਂ ਕਿ ਮੌਕੇ ਤੇ ਡੌਗ ਸਕੁਐਡ ਅਤੇ ਬੰਬ ਨਿਰੋਧਕ ਦਸਤੇ ਨੇ ਪੂਰੇ ਇਲਾਕੇ ਨੂੰ ਘੇਰੇ ਦੇ ਵਿੱਚ ਲੈ ਲਿਆ। ਫੋਰੈਂਸਿਕ ਟੀਮਾਂ ਨੇ ਮੌਕੇ ਤੋਂ ਅਹਿਮ ਨਮੂਨੇ ਇਕੱਠੇ ਕੀਤੇ ਨੇ, ਜਿਨ੍ਹਾਂ ਨੂੰ ਜਾਂਚ ਲਈ ਲੈਬ ਦੇ ਵਿੱਚ ਭੇਜ ਦਿੱਤਾ ਗਿਆ। ਫਿਲਹਾਲ ਨੁਕਸਾਨੇ ਗਏ ਇੰਜਨ ਨੂੰ ਅੰਬਾਲਾ ਭੇਜ ਦਿੱਤਾ ਗਿਆ। ਉੱਥੇ ਹੀ ਦੇਰ ਰਾਤ ਦੇ ਹਨੇਰੇ ਤੋਂ ਬਾਅਦ ਹੁਣ ਦਿਨ ਦੇ ਚਾਨਣ ਦੇ ਵਿੱਚ ਪੰਜਾਬ ਪੁਲਿਸ ਦਾ ਸਰਚ ਆਪਰੇਸ਼ਨ ਜਾਰੀ ਹੈ। ਹੁਣ ਸਵਾਲ ਇਹ ਉੱਠਦਾ ਹੈ ਕਿ ਇਹ ਕਿਸੇ ਵੱਡੇ ਆਤੰਕਵਾਦੀ ਹਮਲੇ ਦੀ ਰਿਹਰਸਲ ਸੀ ਕਿ ਛੱਬੀ ਜਨਵਰੀ ਨੂੰ ਲੈ ਕੇ ਪੰਜਾਬ ਦੇ ਵਿੱਚ ਕੋਈ ਵੱਡੀ ਸਾਜ਼ਿਸ਼ ਰਚੀ ਜਾ ਰਹੀ ਹੈ। ਸਾਰੀਆਂ ਏਜੰਸੀਆਂ ਹੁਣ ਆਪਸੀ ਤਾਲਮੇਲ ਨਾਲ ਇਸ ਮਾਮਲੇ ਦੀ ਤਹਿ ਤੱਕ ਜਾਂਚ ਜੁਟੀ ਹੋਈ ਹੈ।
ਕੀ ਗੱਲਬਾਤ ਸੁਣੀ ਤੁਸੀਂ?
ਬਸ ਪੜਾਕੇ ਹੀ ਸੁਣਿਆ ਬਾਜ ਬਸ।
ਕਿੰਨੇ ਕੁ ਵਜੇ ਜੀ?
ਨੌ ਸਾਢੇ ਨੌ ਵਜੇ ਦਸ ਵਜੇ ਦੇ ਗੇਟ ਚ ਆਈ।
ਕਿਸ ਤਰ੍ਹਾਂ ਦਾ ਪਟਾਕਾ ਸੀਗਾ ਜੀ?
ਬਹੁਤ ਜ਼ੋਰ ਨਾਲ ਪ- ਪ- ਪਿੰਡ ਪੂਰੀ ਬਾਜ ਆਈ।
ਕਿਹੜੇ ਪਿੰਡ ਜੀ?
ਆ ਖਾਨਪੁਰ।
ਕਿੰਨੀ ਦੂਰ ਪੈ ਜਾਂਦਾ ਪਿੰਡ ਉਰੇ ਤੋਂ?
ਕਿਲੋਮੀਟਰ ਡੇਢ ਕਿਲੋ ਡੇਢ ਕਿਲੋਮੀਟਰ ਹੈਗਾ ਜੀ।
ਮਤਲਬ ਡੇਢ ਕਿਲੋਮੀਟਰ ਦੂਰ ਤੱਕ ਆਵਾਜ਼ ਸੁਣਾਈ ਦਿੱਤੀ ਹੈ ਉਹਦੀ।
ਹਾਂਜੀ ਹਾਂਜੀ।
ਤੇ ਕੀ ਲੱਗਦਾ ਬਾਅਦ 'ਚ ਰੇਲ ਗੱਡੀ ਉਸ ਸਮੇਂ ਸੀਗੀ ਲਾਈਨ ਤੇ?
ਇਹ ਤਾਂ ਪਤਾ ਨਹੀਂ ਜੀ, ਪਤਾ ਨਹੀਂ, ਇਹ ਤਾਂ ਸੁੱਤੇ ਪਏ ਸੀਗੇ, ਕੋਈ ਪਤਾ ਨਹੀਂ ਸੀ।
ਇੱਕ ਸੈਕਿੰਡ ਸਰ, ਮਾੜਾ ਜਿਹਾ ਇੱਧਰ ਨੂੰ ਆ ਜਾਓ ਜੀ, ਇੱਥੇ।
ਉਹ ਬੱਸ ਵੀਰ ਯਾਰ।
था जो हमारे पास इंफॉर्मेशन आई थी, वो एक छोटा सा ब्लास्ट था, जिसमें जो ड्राइवर था उसकी एक छोटी सी इंजरी आई है चीक पे, सिर्फ एक काटा है और साथ में जो गाड़ी थी उसका भी कोई मेजर नुकसान नहीं हुआ है और ट्रैक भी जैसे आप देख पा रहे हैं कि कोई मेजर नुकसान नहीं है। सो जो इंटेंसिटी ऑफ ब्लास्ट थी वो बहुत लो थी। हमने बाकी एजेंसीज को भी इसमें कॉपरेट करा है और एजेंसीज को बुलाया और उनके साथ हमारी जो इन्वेस्टिगेशन है वो जारी है और इसको जल्दी हम इन्वेस्टिगेट करके जो लोग इसके पीछे हैं उनको जल्दी अरेस्ट करेंगे।
सर, लग रहा है कोई वायर के कारण या कुछ शरारती अंसर हो?
जो अभी तक देखिए, इन्वेस्टिगेशन बड़ी प्रिलिमिनरी स्टेज पे, अभी कुछ भी कहना जल्दी होगा, तो एक बार इन्वेस्टिगेशन प्रोग्रेस करती है उसके बाद बताएंगे।
तो सर, जख्मी हुआ कोई इसमें?
अ, जो ड्राइवर था उसके छोटी सी इंजरी आई है गाल पे और कोई इंजरी नहीं है, मेजर इंजरी किसी के भी नहीं।
ठीक है सर, thank you.